ਬਿਲਕੁਲ, ਤਸਵੀਰਾਂ ਜਿਹੜੀਆਂ ਇੱਥੇ ਵਿਲੇ ਜਦੋਂ ਕਾਲਾਂ ਦੇ ਜਿਹੜੇ ਮੌਜੂਦਾ ਵਿਧਾਇਕ ਨੇ ਉਹਨਾਂ ਦਾ
ਮੇਰਾ ਨਾਮ ਅਰਜੁਨ ਗਿੱਲ ਹੈ ਜੀ, ਵਾ- ਇਹ ਵਾਰਡ ਨੰਬਰ ਬਾਰਾਂ ਵਾ, ਕਿਰਪਾਲ ਕਲੋਨੀ ਜੀ।
ਅੱਛਾ ਜੀ।
ਇਹ ਮੈਂ ਖਿਆਲ ਪੰਦਰਾਂ ਸਾਲ ਹੋ ਗਏ ਨੇ ਤਾਰ ਨੂੰ, ਇੱਕੋ ਟੋਟਾ ਪਿਆ ਆ ਵਾ, ਉਹ ਉੱਤੇ ਘੱਟ ਤੋਂ ਘੱਟ ਮੈਂ ਖਿਆਲ ਸੌ ਜੋੜ ਹੈਗੇ ਨੇ।
ਅੱਛਾ ਜੀ।
ਚਲੋ ਠੀਕ ਹੈ, ਜੇਈ ਸਾਹਿਬ ਕਰਦੇ ਪਏ ਨੇ ਹੈਲਪ, ਪਰ ਕਹਿਣ ਦਾ ਮਤਲਬ ਬੱਤੀ ਜਾਂਦੀ ਕਿਉਂ ਆ? ਉਹ ਕਹਿੰਦੇ ਲੋਡ ਹੈਗਾ, ਲੋਡ ਹੈਗਾ, ਪਰ ਦੇਖਦੇ ਪਏ ਚੈੱਕ ਕਰਦੇ ਪਏ ਇੱਕ ਵਾਰੀ।
ਇੱਕ ਬਿਜਲੀ ਪ੍ਰਸ਼ਾਸਨ ਨੇ ਤੁਹਾਡੇ ਤੋਂ ਵੀ ਰੋਬ ਲਾ ਕੇ ਕੁੰਡੀ ਬੜੀ ਲੱਗਦੀ ਹੈ।
ਉਹ ਜੇ ਹੁਣ ਵੀਰ ਨੇ ਦੱਸਿਆ ਤਾਂ ਹੈਗਾ ਤੁਹਾਨੂੰ ਸਾਰੀ ਗੱਲ ਕਿ ਕੁੰਡੀ ਮਸ਼ੀਨਾਂ ਲਾਉਣੀ ਆ, ਜੇ ਬੇਲੀ ਮਾਫ ਹੈ ਤੇ ਕੀ ਕਰਾਂਗੇ?
ਯੂਨਿਟ ਮਾਫ ਆ ਕੁੰਡੀ ਕਿੰਨੇ ਪਾਉਣੀ ਆ?
ਨਾਲੇ ਇਲਾਕੇ ਚੱਲਦੇ ਪਏ ਆ ਤੇ ਇੱਕ ਉਹ ਇਹ ਟਰਾਂਸਫਾਰਮ ਦੀ ਵੰਡ ਹੋਣੀ ਚਾਹੀਦੀ ਆ ਵੀ ਦੋ ਦੋ ਟਰਾਂਸਫਾਰਮ ਹੋਣ ਜਿੱਥੇ ਵੰਡ ਕਰਕੇ ਤੇ ਅਲੱਗ-ਅਲੱਗ ਬੱਤੀ ਦਿੱਤੀ ਜਾਵੇ, ਇਹਦੇ ਨਾਲ ਵੀ ਲੋਡ ਦਾ ਬੜਾ ਫਰਕ ਪੈ ਸਕਦਾ।
ਅੱਛਾ, ਇੱਕ ਟਰਾਂਸਫਾਰਮ
ਦੋ ਦੋ ਤਿੰਨ ਮਹੱਲੇ ਉੱਧਰ ਦੇ ਆ ਤੇ ਬਾਕੀ ਇਲਾਕੇ ਇੱਧਰ ਦੇ ਆ ਜੋ ਅੱਗੇ ਜਾ ਕੇ ਗਏ ਆ।
ਬੱਤੀ ਕਦੋਂ ਦੀ ਬੰਦ ਆ?
ਬੱਤੀ ਕੱਲ੍ਹ ਦੀ ਬੰਦ ਹੈਗੀ ਆ।
ਹੈਗੇ ਨੇ।
ਮੈਂ ਤੇ ਵੇਖੋ ਲੋਕਾਂ ਦੇ ਘਰਾਂ ਜਾਣਾ, ਮੈਨੂੰ ਤਾਂ ਲੱਭਦਾ ਨਹੀਂ ਹੋ ਸਕਦਾ ਇਹਨਾਂ ਨੂੰ ਲੱਭਦਾ ਹੋਵੇ।
ਚਲੋ ਫਿਰ ਵੇਖ ਲਓ ਫਿਰ।
ਨਾਲੇ ਮੇਰੇ ਘਰ ਤੋਂ ਵਾਧੂ ਲੱਭਾ ਹੋਣਾ ਤੈਨੂੰ, ਤੁਹਾਨੂੰ ਮੇਰੇ ਘਰ ਤੋਂ ਵਾਧੂ ਲੱਭਾ ਹੋਣਾ ਭਾਜੀ।
ਲੱਗਾ ਇਸੇ ਤੁਹਾਡੇ।
ਮੈਂ ਕਿਹਾ ਮੈਂ ਤਾਂ ਪੰਜ ਸੱਤ ਲਵਾਉਣ ਵਾਲਾ, ਲੈ ਮੈਂ ਤਾਂ ਰੋਟੀਆਂ ਪਕਾਉਣਾ ਤੰਦੂਰ ਤੇ, ਮੈਂ ਏਸੀ ਕਿੱਥੋਂ ਲਵਾ ਦੇਣਾ ਜੀ?
ਪਰ ਉਹਨਾਂ ਨੇ ਇਹ ਗੱਲ ਕਹੀ ਹੈ ਨਾ ਵੀ ਆਪਣਾ।
ਯਾਰ ਗੱਲ ਮਸਲਾ ਇਸ ਚੀਜ਼ ਦਾ ਨਹੀਂ ਭਾਜੀ, ਵੇਖੋ ਇੱਥੋਂ ਲੈ ਕੇ ਤਾਂ ਉਹ ਅਮਨ ਐਮ ਨੂੰ ਤੀਕਾਂ ਸਾਡੇ ਕੋਲ ਇਲਾਕਾ ਪੈਂਦਾ, ਉਹ ਵਿਚਾਰਾ ਟਰਾਂਸਫਾਰਮਰ ਕੀ ਕਰੂਗਾ? ਉਹ ਜਦੋਂ ਤਾਰ ਟੁੱਟਦੀ ਆ ਘੱਟੋ ਘੱਟ ਪੰਜਾਹ ਜੋੜ ਹੋਣੇ ਉਹ ਉੱਥੋਂ ਲੈ ਕੇ ਚੌਂਕ ਤੀਕਾਂ ਹੀ, ਤੇ ਗਾੜੀ ਜਿਹੜੇ ਉਹ ਵੱਖਰੇ, ਉਹ ਤਾਂ ਆਪਾਂ ਗਿਣੇ ਨਹੀਂ, ਜਿਹੜੇ ਚੌਂਕ ਤੀਕਾਂ ਗਿਣੇ ਉਹ।
ਤੇ ਜੇ ਇਹਨਾਂ ਨੂੰ ਫੋਨ ਕਰੀਏ ਕਹਿ ਦਿੰਦੇ ਆ ਰੋਕ ਜਿਓ, ਘੰਟਾ ਲੱਗਣਾ ਵਾ, ਡੇਢ ਘੰਟਾ ਲੱਗਣਾ ਵਾ, ਇਹ ਪਹੁੰਚਦੇ ਨਹੀਂ ਆ ਟਾਈਮ ਨਾਲ।
ਮੇਨ ਗੱਲ ਜਈ ਦੀ ਆ, ਬਾਕੀ ਤਾਂ ਕੋਈ ਐਡੀ ਪ੍ਰੋਬਲਮ।
ਕੱਲ ਨੌਂ ਵਜੇ ਦੀ?
ਹਾਂ, ਰਾਤੀ। ਹਾਂਜੀ, ਇਲਾਕਾ ਤੁੰਗਪੱਲਾ ਮਜੀਠਾ ਰੋਡ। ਹਾਂਜੀ।
ਕੱਲ ਦੀ ਬੱਤੀ ਬੰਦ?
ਕੱਲ ਦੀ ਬੰਦ, ਇੱਕ ਘੰਟਾ ਆਈ ਆ ਬਸ, ਫੇਰ ਬੰਦ ਹੋ ਗਈ।
ਪਰ ਉਹ ਸਰਕਾਰ ਤੇ ਕਹਿੰਦੀ ਬੱਤੀ ਫ੍ਰੀ ਕਰਦੀ ਹੈ।
ਬੱਤੀ ਫ੍ਰੀ ਕਰਦੀ ਤੇ ਬੱਤੀ ਆਊਗੀ ਤੇ ਫੇਰ ਹੀ ਫ੍ਰੀ ਹੋਊਗੀ, ਬੱਤੀ ਆਉਂਦੀ ਨਹੀਂ।
ਕੀ ਮੰਗ ਕੀ ਕਰਦੇ ਹੋ ਜੀ ਬਿਜਲੀ?
ਮੰਗ ਤੇ ਇਹੋ ਕਰਦੇ ਵੀ ਸਾਡੀ ਬੱਤੀ ਠੀਕ ਹੋਵੇ ਤੇ ਸੀਵਰ ਸਾਡੇ ਭਰੇ ਰਹਿੰਦੇ ਆ।
ਇੱਕ ਤੁਹਾਡੇ ਤੇ ਰੋਬ ਵੀ ਲਗਾ ਰਹੇ, ਕਹਿੰਦੇ ਕੁੰਡੀਆਂ ਬੜੀਆਂ ਲਾਉਂਦੇ ਨੇ।
ਛੇ ਸੌ ਯੂਨਿਟ ਦੀ ਸਰਕਾਰ ਨੇ ਮਾਫ ਕੀਤਾ ਤੇ ਕੁੰਡੀ ਇਹੀ ਕਦ ਕੀ ਲ- ਮਸ਼ੀਨਾਂ ਚਲਾਉਣੀਆਂ ਮਸ਼ੀਨ।
ਕੱਲ ਦੀ ਬੰਦ।
ਕੱਲ ਕੀ ਗੱਲ, ਕੀ ਕਾਰਨ ਹੋਇਆ ਬੱਤੀ ਕੱਲ ਦੀ ਬੰਦ ਆ?
ਪਤਾ ਨਹੀਂ ਜੇ ਕੀ ਕਾਰਨ, ਇੱਥੋਂ ਅੱਗ ਲੱਗੀ ਆ।
ਅੱਛਾ ਜੀ।
ਅੱਗ ਲੱਗ ਕੇ ਬੱਤੀ ਸਾਰੀ ਗਈ ਆ ਤੇ ਸਵੇਰੇ ਆਏ ਆ।
ਉਹ ਬਿਜਲੀ ਮਹਿਕਮੇ ਦੇ ਅਫਸਰ ਆਏ ਸੀ?
ਆਏ ਸੀ ਤੇ
ਹਾਂਜੀ, ਕੀ
ਕਿਹੜਾ ਇਲਾਕਾ ਹੈਗਾ ਜੀ?
ਕਰਕੇ ਗਏ ਆ।
ਇਹ ਪੁੰਗਬਾਲਾ, ਕਿਰਪਾਲ ਕਰਨੌਲੀ।
ਕਿਰਪਾਲ ਕਲੋਨੀ
ਹਾਂਜੀ, ਚਾਰ ਨੰਬਰ ਗਲੀ।
ਕੀ ਕਰਦੇ ਹੋ ਜੀ ਜਿਹੜਾ ਬੱਤੀ ਦਾ ਤੁਹਾਨੂੰ?
ਮੰਗ ਅਸੀਂ ਇਹ ਕਰਦੇ ਆ ਜੀ, ਸਾਡੀ ਬੱਤੀ ਆ ਮਹੱਲੇ ਦੀ ਇਸ
ਆਉਣੀ ਚਾਹੀਦੀ।
ਕੀ ਨਾਮ ਤੇ ਆਪਣਾ ਜਿਹੜੀ ਅੱਜ?
ਹਾਂਜੀ ਸਰ, ਦੱਸੋ।
ਅਸਰ ਲੋਕਾਂ ਦਾ ਕਹਿਣਾ ਕਿ ਤੇ ਬੱਤੀ ਨਹੀਂ ਆ ਰਹੀ ਕਾਫੀ।
ਲੋਕਾਂ ਨੂੰ ਪੁੱਛੋ, ਇਹ ਆਪਣੇ ਇੱਕ ਇੱਕ ਅੱਧਾ ਅੱਧਾ ਕਿਲੋ ਲੋਡ ਆ, ਠੀਕ ਹੈ ਨਾ? ਦੋ ਦੋ ਤਿੰਨ ਤਿੰਨ ਏਸੀ ਲੱਗੇ ਆ, ਤਾਰ ਅੱਜ ਹੀ ਦੁਪਹਿਰੇ ਨਵੀਂ ਪਾਈ ਏ।
ਪਰ ਸਰ, ਇਹਨਾਂ ਦਾ ਕਹਿਣਾ ਕਿ ਇਹਦਾ ਉੱਥੇ ਅੱਗ ਵੀ ਲੱਗ ਚੁੱਕੀ ਹੈ ਜੀ।
ਹੈਂ? ਹੈ
ਉੱਥੇ ਅੱਜ ਜਿੱਥੇ ਅੱਗ ਤਾਰਾਂ ਪਈ ਤੇ ਅੱਗ ਵੀ ਲੱਗ ਗਈ ਹੈ ਜੀ।
ਹਾਂ, ਤੇ ਕੋਈ ਗੱਲ ਲੋਡ ਹੈ ਵਾਧੇ ਆ ਆਪਣੇ ਬ- ਬਿੱਲਾਂ ਦੇ ਚ।
ਦੀ ਆਪਾਂ ਕੇਬਲ ਪਾਈ ਆ।
ਪਚਾਨਵੇਂ ਦੀ ਪਾਈ ਹੈ।
ਚੱਲਣਾ ਡੇਢ ਸੌ।
ਇਹਨਾਂ ਪੁੱਛੋ ਕੁੰਡੀਆਂ ਕਿੰਨੀਆਂ ਲੱਗੀਆਂ ਤੇ ਕਿੰਨਾ ਲੋਡ ਕਿਸੇ ਦਾ ਵਾਧੇਗਾ।
ਜੇ ਕੁੰਡੀਆਂ ਲੱਗੀਆਂ ਤੇ ਇਹਨਾਂ ਨੇ ਕੁੰਡੀਆਂ ਬੰਦ ਕੀਤੀਆਂ ਜਾਣ।
ਆਹੋ, ਤਾਂ ਕਰਾਵਾਂਗੇ ਨਾ ਅਸੀਂ ਤੁਹਾਡੇ ਸਾਹਮਣੇ।
ਜਦੋਂ ਕੁੰਡੀਆਂ ਆਪਾਂ ਬੰਦ ਕਰਦੇ ਵੀਰ ਜੀ, ਆਪਾਂ ਮੰਨ ਲਓ ਕੁੰਡੀ ਲਾਉਂਦੇ, ਫਿਰ ਇਹ ਸਾਡੇ ਤੇ ਪੋਲੀਟੀਕਲ ਪ੍ਰੈਸ਼ਰ ਪਾ ਦਿੰਦੇ ਆ, ਫਿਰ ਸਾਨੂੰ ਉੱਤੋਂ ਫੋਨ ਆ ਜਾਂਦੇ ਆ।
ਉਸੇ- ਸਾਡੇ
ਕਿਹਦਾ ਫੋਨ ਆ ਰਿਹਾ ਜੀ?
ਬੜਿਆਂ ਦੇ ਫੋਨ ਆਉਂਦੇ ਆ ਜੀ।
ਹਾਂਜੀ।
ਆਪਾਂ ਹੁਣ ਕਹੀਏ ਇੱਕ ਬੰਦੇ ਦਾ ਗਿਰੀਏ, ਠੀਕ ਹੈ ਕਿ ਨਹੀਂ? ਤੇ ਜੇ ਕੁੰਡੀਆਂ ਦੀ ਗੱਲ ਹੈ, ਆਓ ਸਾਡੇ ਨਾਲ, ਇਹਨੂੰ ਇਸ ਤਰ੍ਹਾਂ ਹੀ ਰੱਖੋ ਹੁਣ, ਚਲੋ ਤੁਹਾਨੂੰ ਕੁੰਡੀਆਂ ਫੜੋ।
ਤੁਹਾਡੇ ਸਾਹਮਣੇ
ਚਲੋ ਦਿਖਾਓ ਜੀ।